dhillon ਸਾਹਿਬ, ਉਹਨਾਂ ਦੇ ਪਰਿਵਾਰ ਦੇ ਵੱਲੋਂ ਅਗਰ ਕੋਈ ਵੀ ਮੈਂਬਰ ਹੋਣ ਤਾਂ ਮੰਚ ਤੇ ਆ ਸਕਦੇ ਆ। ਸਰਦਾਰ ਸਿਕੰਦਰ ਸਿੰਘ ਜੀ, ਸਰਦਾਰ ਬਹਾਦਰ ਸਰਦਾਰ ਸਿਕੰਦਰ ਸਿੰਘ ਜੀ, ਮੈਂ ਉਹਨਾਂ ਨੂੰ ਬੇਨਤੀ ਕਰਦਾ ਮੰਚ ਤੇ ਆ ਜਾਣ। ਔਰ ਸਾਡੇ ਪ੍ਰੈਸ ਵਾਲੇ ਦੋਸਤਾਂ ਦਾ ਵੀ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ ਜਿਹੜੇ ਇਸ ਮੇਲੇ ਦੀ ਬਹੁਤ ਹੀ ਖੂਬਸੂਰਤ ਕਵਰੇਜ ਕਰਨ ਦੇ ਲਈ ਆਪਣੇ ਰੁਝੇਵਿਆਂ ਭਰੇ ਸਮੇਂ ਦੇ ਵਿੱਚੋਂ ਫੁਰਸਤ ਦੇ ਪਲ ਲੈ ਕੇ ਆਏ ਨੇ। ਸਿਕੰਦਰ ਸਿੰਘ ਜੀ, ਉਹਨਾਂ ਨੂੰ ਮੇਰੀ ਬੇਨਤੀ ਹੈ ਮੰਚ ਤੇ ਆ ਜਾਣ। ਸਰਦਾਰ ਸਿਕੰਦਰ ਸਿੰਘ ਜੀ ਜਿੱਥੇ ਵੀ ਬੇਨਤੀ ਸੁਣਦੇ ਹੋਣ ਮੰਚ ਤੇ ਆ ਜਾਣ। ਤਾਂ ਇਸ ਤੋਂ ਬਾਅਦ ਗੀਤ ਸੰਗੀਤ ਦਾ ਇਹ ਮਾਹੌਲ ਇਸੇ ਤਰ੍ਹਾਂ ਚੱਲਦਾ ਰਹੇਗਾ। ਬਹੁਤ ਸਾਰੇ ਗੀਤਾਂ ਦੀਆਂ ਫਰਮਾਇਸ਼ਾਂ, ਉਹ ਇੱਕ ਇੱਕ ਕਰਕੇ ਸਾਰੀਆਂ ਫਰਮਾਇਸ਼ਾਂ ਅਸੀਂ ਤੁਹਾਡੀਆਂ ਪੂਰੀਆਂ ਕਰਾਂਗੇ, ਤੁਹਾਡਾ ਪਿਆਰ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਸਾਡੇ ਵੀਰ dhillon ਸਾਹਿਬ, ਬਲਰਾਜ dhillon, ਇਸ ਇਲਾਕੇ ਦਾ ਬਹੁਤ ਹੀ ਖੂਬਸੂਰਤ ਫਨਕਾਰ, ਇਸ ਤੋਂ ਬਾਅਦ ਉਹਨਾਂ ਨੇ ਤੁਹਾਡਾ ਮਨੋਰੰਜਨ ਕਰਨਾ ਹੈ। ਮੈਂ ਉਹਨਾਂ ਨੂੰ ਬੇਨਤੀ ਕਰਦਾ ਆਪਣੇ ਵੀਰ ਜੀ ਹੁਣ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ, ਉਹ ਆਪਣੀ ਹਾਜ਼ਰੀ ਲਵਾਉਣ। dhillon ਸਾਹਿਬ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਡੇ ਬਾਈ ਜੀ ਹਰਿੰਦਰ ਸੰਧੂ, ਇਹਨਾਂ ਦਾ ਪੂਰੇ ਗਰੁੱਪ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਅੱਜ ਇਸ ਮੇਲੇ ਤੇ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਇਆ। ਬਹੁਤ ਸੱਭਿਆਚਾਰਕ ਗੀਤਾਂ ਦੇ ਨਾਲ ਪ੍ਰੋਗਰਾਮ ਪੇਸ਼ ਕਰ ਰਹੇ ਨੇ। ਸੋ ਇਹਨਾਂ ਨੇ ਮਾਣ ਬਖਸ਼ਿਆ ਮੈਨੂੰ ਵੀ ਇੱਕ ਗੀਤ ਦੀ ਹਾਜ਼ਰੀ ਲਵਾਉਣ ਦਾ। ਜਿਵੇਂ ਕਿ ਤੁਸੀਂ ਮੇਰੇ ਗੀਤ ਬਾਪੂ ਤੇਰੀ ਲੋੜ ਪਵੇ ਸਾਨੂੰ ਅੱਜ ਵੀ ਬੜਿਆਂ ਥਾਵਾਂ ਤੇ ਬਹੁਤ ਭਰਵਾਂ ਹੁੰਗਾਰਾ ਦਿੱਤਾ ਸੀ, ਉਹ ਗਾਣਾ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਇੱਕ ਪਰਿਵਾਰਿਕ ਗੀਤ ਹੈ। ਬੱਚਿਆਂ ਤੋਂ ਜਦੋਂ ਬਾਪ ਵਿਛੜ ਜਾਂਦਾ ਹੈ, ਉਸ ਦੀ ਘਾਟ ਵਿੱਚ ਜੋ ਜੋ ਗੱਲਾਂ ਮਹਿਸੂਸ ਹੁੰਦੀਆਂ ਨੇ, ਜੋ ਜੋ ਕਮੀਆਂ ਮਹਿਸੂਸ ਹੁੰਦੀਆਂ ਨੇ, ਉਸ ਬਾਰੇ ਗੀਤ ਹੈ। ਤੇ ਮੈਂ ਉਹਨਾਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਜਿਨ੍ਹਾਂ ਦੇ ਸਿਰ ਤੇ ਮਾਂ-ਬਾਪ ਦਾ ਸਾਇਆ ਹੈਗਾ, ਰੱਜ ਕੇ ਮਾਣ ਕਰੋ। ਧੰਨਵਾਦ ਜੀ। ਰੱਜ ਕੇ ਮਾਣ ਕਰੋ, ਕਿਉਂਕਿ ਸਭ ਕੁਝ ਮੁੱਲ ਮਿਲ ਸਕਦਾ ਹੈ, ਮਾਂ-ਬਾਪ ਨਹੀਂ ਮੁੱਲ ਮਿਲਣੇ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇਹ ਗੀਤ ਪੇਸ਼ ਕਰਨ ਲੱਗਿਆ, ਬਾਪੂ ਤੇਰੀ ਲੋੜ ਪਵੇ ਸਾਨੂੰ ਵੀ ਬੜਿਆਂ ਥਾਵਾਂ ਤੇ। ਰੱਬ ਨੇ ਤੈਨੂੰ ਖੋਲਿਆ ਸਾਥੋਂ, ਕਿਧਰੇ ਦੂਰੀ ਲਕੋਲਿਆ ਸਾਥੋਂ। ਰੱਬ ਤੈਨੂੰ ਖੋਲਿਆ ਸਾਥੋਂ, ਕਿਧਰੇ ਦੂਰੀ ਲਕੋਲਿਆ ਸਾਥੋਂ। ਰੱਬ ਨੇ ਤੈਨੂੰ ਖੋਲਿਆ ਸਾਥੋਂ, ਕਿਧਰੇ ਦੂਰੀ ਲਕੋਲਿਆ ਸਾਥੋਂ। ਛੋਟੇ ਹੁੰਦਿਆਂ ਤੋਂ ਹੀ ਬਿਜਲੀ ਪੈ ਗਈ ਸਾਡੇ ਚਾਵਾਂ ਤੇ। ਤੇਰੀ ਲੋੜ ਪਵੇ ਸਾਨੂੰ ਅੱਜ ਵੀ ਬੜਿਆਂ ਥਾਵਾਂ ਤੇ। ਬਾਪੂ ਤੇਰੀ ਲੋੜ ਪਵੇ ਸਾਨੂੰ ਅੱਜ ਵੀ ਬੜਿਆਂ ਥਾਵਾਂ ਤੇ।
ਬੂਹੇ ਵਿੱਚ ਸਾਂ ਰੋਂਦੇ ਹੁੰਦੇ ਮੈਂ ਤੇਰੀ ਮਾਂ ਦੋਵੇਂ, ਦੁੱਖਾਂ ਦੀ ਧੁੱਪ ਚੁੱਭਦੀ ਸੀ ਜਦ ਮੰਗਦੇ ਸਾਂ ਤੇਰੀ ਛਾਂ ਦੋਵੇਂ। ਬੂਹੇ ਦੇ ਵਿੱਚ ਰੋਂਦੇ ਸਾਂ ਜਦ ਮੈਂ ਤੇ ਮੇਰੀ ਮਾਂ ਦੋਵੇਂ, ਦੁੱਖਾਂ ਦੀ ਧੁੱਪ ਚੁੱਭਦੀ ਸੀ ਜਦ ਮੰਗਦੇ ਸਾਂ ਤੇਰੀ ਛਾਂ ਦੋਵੇਂ। ਖੌਰੇ ਤੂੰ ਵਾਪਸ ਆ ਜਾਵੇਂ ਹੋ, ਖੌਰੇ ਤੂੰ ਵਾਪਸ ਆ ਜਾਵੇਂ, ਰੱਖਦੇ ਨਜ਼ਰ ਸਾਰਾ ਮਾਂ ਤੇ। ਬਾਪੂ ਤੇਰੀ ਲੋੜ ਪਵੇ ਸਾਨੂੰ ਅੱਜ ਵੀ ਬੜਿਆਂ ਥਾਵਾਂ ਤੇ, ਬਾਪੂ ਤੇਰੀ ਲੋੜ ਪਵੇ ਸਾਨੂੰ ਅੱਜ ਵੀ ਬੜਿਆਂ ਥਾਵਾਂ ਤੇ। ਕਿੰਨਾ ਸੀ ਦਿਲ ਰੋਇਆ ਮੇਰਾ ਜਦ ਮੈਂ ਘੋੜੀ ਚੜਿਆ ਸੀ, ਉਸ ਵੇਲੇ ਫਿਰ ਤੇਰੀ ਥਾਂ ਤੇ ਤਾਇਆ ਆਣ ਕੇ ਖੜਿਆ ਸੀ। ਕਿੰਨਾ ਸੀ ਦਿਲ ਰੋਇਆ ਮੇਰਾ ਜਦ ਮੈਂ ਘੋੜੀ ਚੜਿਆ ਸੀ, ਉਸ ਵੇਲੇ ਫਿਰ ਤੇਰੀ ਥਾਂ ਤੇ ਤਾਇਆ ਆਣ ਖੜਿਆ ਸੀ। ਮਾਂ ਦਾ ਪੱਲਾ ਭਿੱਜਿਆ ਸੀ ਜਦ ਬੈਠੀ ਭੈਣ ਸੀ ਲਾਵਾਂ ਤੇ, ਬਾਪੂ ਤੇਰੀ ਲੋੜ ਪਵੇ ਅੱਜ ਵੀ ਬੜਿਆਂ ਥਾਵਾਂ ਤੇ, ਬਾਪੂ ਤੇਰੀ ਲੋੜ ਪਵੇ ਸਾਨੂੰ ਅੱਜ ਵੀ ਬੜਿਆਂ ਥਾਵਾਂ ਤੇ। ਜਦ ਬਜ਼ੁਰਗਾਂ ਦੀ ਰਲ ਢਾਣੀ ਆਣ ਥੜੇ ਤੇ ਬਹਿੰਦੀ ਐ, ਅੰਮੇ ਦੀ ਅੱਖ ਵੱਲ ਬਤਾਰੇ ਫਿਰ ਛੜਕਣ ਲੱਗ ਪੈਂਦੀ ਐ।
ਜਦ ਬਜ਼ੁਰਗਾਂ ਦੀ ਰਲ ਢਾਣੀ ਆਣ ਥੜੇ ਤੇ ਬਹਿੰਦੀ ਐ, ਪੰਮੇ ਦੀ ਅੱਖ ਬੱਲ ਬਤਾਰੇ ਫਿਰ ਛਲਕਣ ਲੱਗ ਪੈਂਦੀ ਐ। ਕਿਹੜੀ ਉਮਰੇ ਵਜਣ ਪਾ ਗਿਆ ਰੱਬਾ ਸਾਡੀਆਂ ਬਾਵਾਂ ਤੇ, ਬਾਪੂ ਤੇਰੀ ਲੋੜ ਪਵੇ ਸਾਨੂੰ ਅੱਜ ਵੀ ਬੜਿਆਂ ਥਾਵਾਂ ਤੇ, ਬਾਪੂ ਤੇਰੀ ਲੋੜ ਪਵੇ ਸਾਨੂੰ ਅੱਜ ਵੀ ਬੜਿਆਂ ਥਾਵਾਂ ਤੇ, ਅੱਜ ਵੀ ਬੜਿਆਂ ਥਾਵਾਂ ਤੇ, ਅੱਜ ਵੀ ਬੜਿਆਂ ਥਾਵਾਂ ਤੇ, ਅੱਜ ਵੀ ਬੜਿਆਂ ਥਾਵਾਂ ਤੇ।
ਬਹੁਤ ਬਹੁਤ ਧੰਨਵਾਦ ਜੀ।
ਇੱਕ ਮਿੰਟ ਜੀ, ਜ਼ੋਰਦਾਰ ਤਾੜੀਆਂ ਇਸ ਵੀਰ ਦੇ ਲਈ ਔਰ ਸਭ ਦੀ ਮੁਬਾਰਕਬਾਦ ਮੈਂ ਪ੍ਰਬੰਧਕੀ ਕਮੇਟੀ ਦੇ ਮੈਂਬਰ ਔਰ ਤੁਹਾਨੂੰ ਦਿੰਦਾ। ਪੰਜਾਬੀ ਦੀ ਇੱਕ ਕਹਾਵਤ ਆ, ਕਹਿੰਦੇ ਘਰ ਦਾ ਜੋਗੀ ਜੋਗੜਾ ਤੇ ਬਾਹਰਲਾ ਜੋਗੀ ਸਿੱਧ। ਜੇ ਘਰ ਦੇ ਜੋਗੀ ਨੂੰ ਇਸ ਤਰ੍ਹਾਂ ਪਿਆਰ ਮਿਲ ਜੇ ਤਾਂ ਫਿਰ ਉਹਨੂੰ ਦੁਨੀਆ ਦੇ ਵਿੱਚ ਮੰਜ਼ਿਲ ਜ਼ਰੂਰ ਮਿਲ ਜਾਂਦੀ ਹੈ। ਅਸੀਂ ਇਹ ਗੱਲ ਹੰਢਾਈ ਹੈ, ਸਾਨੂੰ ਸਾਡੇ ਲੋਕਾਂ ਨੇ ਬਹੁਤ ਸਾਰਾ ਪਿਆਰ ਦਿੱਤਾ। ਅੱਜ ਤੁਸੀਂ ਵੀ ਇੱਕ ਨਵਾਂ ਇਤਿਹਾਸ ਸਿਰਜਿਆ ਵੀਰ dhillon ਨੂੰ ਪਿਆਰ ਦੇ ਕੇ, ਤੇ ਅਸੀਂ ਪਰਮਾਤਮਾ ਅੱਗੇ ਇਹੋ ਦੁਆ ਕਰਦੇ ਕਿ ਵੀਰ ਹਰਿੰਦਰ ਸੰਧੂ ਦੀ ਤਰ੍ਹਾਂ ਪੂਰੀ ਦੁਨੀਆ ਦੇ ਵਿੱਚ ਚਮਕੇ ਤੇ ਬਾਬਾ ਜੀ ਦਾ ਆਸ਼ੀਰਵਾਦ ਇਹਦੇ ਨਾਲ ਹੋਵੇ। ਤੁਸੀਂ ਹਰ ਪ੍ਰੋਗਰਾਮ ਦੇ ਵਿੱਚ ਦਿਲ ਖੋਲ ਕੇ ਇਹਨੂੰ ਪਿਆਰ ਦਿਆ ਕਰੋ, ਮੌਕਾ ਦਿਆ ਕਰੋ। ਇੱਕ ਵਾਰੀ ਜ਼ੋਰਦਾਰ ਤਾੜੀਆਂ ਇਸ ਵੀਰ ਦੇ ਲਈ, ਬਹੁਤ ਹੀ ਖੂਬਸੂਰਤ ਸੋਚ ਦੇ ਨਾਲ ਤੁਹਾਡਾ ਮਨੋਰੰਜਨ ਕੀਤਾ ਹੈ ਔਰ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਮੇਰੇ ਵੀਰ ਹਰਿੰਦਰ ਸੰਧੂ ਕੁਝ ਗੀਤ ਹੋਰ ਕਹਿਣਗੇ। ਇਹ ਸਾਡੇ
ਹਾਂਜੀ, ਕਹਿੰਦੇ ਜੋ ਕੰਡਿਆਂ ਤੇ ਤੁਰਦੇ ਨੇ ਫੁੱਲਾਂ ਦੇ ਖਾਬ ਲੈ ਕੇ, ਇੱਕ ਦਿਨ ਮੁੜਦੇ ਨੇ ਹੱਥ 'ਚ ਗੁਲਾਬ ਲੈ ਕੇ। ਜਿਹੜਾ ਬੰਦਾ ਮਿਹਨਤ ਕਰਦਾ ਹੈ, ਬਹੁਤ ਮਾਣ ਤੁਸੀਂ ਬਖਸ਼ਿਆ। ਗੱਲ ਕੀਤੀ ਕਿਉਂਕਿ ਇਹਨੇ ਗੀਤ ਐਸਾ ਸੁਣਾਇਆ ਮੇਰੀ ਰੂਹ ਨੂੰ ਟੁੰਬ ਗਿਆ, ਕਿਉਂਕਿ ਮੈਨੂੰ ਪ੍ਰਬੰਧਕ ਵੀਰਾਂ ਨੂੰ ਪਤਾ ਵੀ ਪਿਛਲੀ ਪਹਿਲੀ ਵਾਰ ਜਦੋਂ ਮੈਂ ਇਸ ਪ੍ਰੋਗਰਾਮ ਤੇ ਆਉਣਾ ਸੀ, ਚੌਦਾਂ ਤਰੀਕ ਦਾ ਪ੍ਰੋਗਰਾਮ ਸੀ ਅੱਜ ਤੋਂ ਛੇ ਸੱਤ ਸਾਲ ਪਹਿਲਾਂ, ਤਾਂ ਬਾਰਾਂ ਤਰੀਕ ਨੂੰ ਮੇਰੇ ਡੈਡੀ ਦੀ ਡੈਥ ਹੋ ਗਈ ਸੀ, ਮੈਂ ਪ੍ਰੋਗਰਾਮ ਤੇ ਆ ਨਹੀਂ ਸਕਿਆ ਸੀ, ਫਿਰ ਅਗਲੇ ਸਾਲ ਆਇਆ ਸੀ ਮੈਂ। ਕਿਉਂਕਿ ਪਿਓ ਚਾਹੇ ਮਾਂ ਚਾਹੇ ਪਿਓ ਚਾਹੇ ਭੈਣ ਭਰਾ, ਹਰ ਇੱਕ ਦਾ ਆਪਣਾ ਆਪਣਾ ਪਿਆਰ ਹੁੰਦਾ। ਮੈਨੂੰ ਗੀਤ ਤੋਂ ਯਾਦ ਆ ਗਿਆ ਕਿ ਮੈਂ ਗੀਤ ਸੁਣਾਉਣ ਲੱਗਿਆ ਇਸੇ ਤਰ੍ਹਾਂ ਦਾ ਕਿ ਮਾਂ ਮਰਦੀ ਤੇ ਛਾਂ ਮਰ ਜਾਂਦੀ, ਸਾਹਾਂ ਵਿੱਚ ਹੌਂਕੇ ਭਰ ਜਾਂਦੀ। ਕੌਣ ਕੌਣ ਮਰਦਾ ਤੇ ਕੀ ਕੀ ਦੁੱਖ ਹੁੰਦਾ, ਜੱਟ ਕਦੋਂ ਮਰਦਾ ਤੇ ਰੱਬ ਕਦੋਂ ਮਰਦਾ, ਮੈਂ ਦੱਸਣ ਲੱਗਾ। ਉਮੀਦ ਹੈ ਬੜੇ ਪਿਆਰ ਨਾਲ ਸੁਣੋਗੇ। ਹਾਂਜੀ ਬਾਈ ਰਾਜ ਨੂੰ ਬਹੁਤ ਖੂਬਸੂਰਤ ਆਵਾਜ਼ ਹੈ, ਪਰਮਾਤਮਾ ਤਰੱਕੀ ਬਖਸ਼ੇ। ਮਾਂ ਮਰਦੀ ਤੇ ਛਾਂ ਮਰ ਜਾਂਦੀ, ਸਾਹਾਂ ਵਿੱਚ ਹੌਂਕੇ ਭਰ ਜਾਂਦੀ। ਹੱਸਦੀ ਵਸਦੀ ਦੁਨੀਆ ਲੋਕੋ, ਹੱਸਦੀ ਵਸਦੀ ਦੁਨੀਆ ਲੋਕੋ, ਲੱਗਦੀ ਵਾਂਗ ਉਜਾੜਾਂ।
ਬਾਬਲ ਮਰਿਆਂ ਮਰਦੀਆਂ ਸਭ ਐਸ਼ ਬਹਾਰਾਂ, ਬਾਬਲ ਮਰਿਆਂ ਮਰਦੀਆਂ ਸਭ ਐਸ਼ ਬਹਾਰਾਂ। ਭੈਣ ਮਰੇ ਤਾਂ ਰਖੜੀ ਮਰਦੀ, ਵੀਰ ਮਰਨ ਤੇ ਬਾਵਾਂ, ਬਾਪ ਮਰੇ ਬੇਫਿਕਰੀ ਮਰਦੀ, ਪੁੱਤ ਮਰਦੇ ਤਾਂ ਮਾਵਾਂ। ਮੋਏ ਮੁੜ ਕੇ ਆਉਂਦੇ ਨਾਹੀ, ਮੋਏ ਮੁੜ ਕੇ ਆਉਂਦੇ ਨਾਹੀ, ਕਿੱਥੇ ਹਾਕਾਂ ਮਾਰਾਂ। ਬਾਬਲ ਮਰਿਆਂ ਮਰਦੀਆਂ ਸਭ ਐਸ਼ ਬਹਾਰਾਂ, ਬਾਬਲ ਮਰਿਆਂ ਮਰਦੀਆਂ ਸਭ ਐਸ਼ ਬਹਾਰਾਂ। ਔਰ ਸੁਣਨ ਵਾਲੀ ਗੱਲ ਹੈ ਜੀ, ਫਸਲ ਮਰੇ ਤਾਂ ਜੱਟ ਮਰ ਜਾਂਦਾ, ਰਾਤ ਮਰੇ ਤਾਂ ਤਾਰਾ, ਸੱਚ ਮਰਦਾ ਤੇ ਰੱਬ ਮਰ ਜਾਂਦਾ, ਮਰਦਾ ਆਲਮ ਸਾਰਾ। ਮੋਏ ਮੁੜ ਕੇ ਮੁੜਦੇ ਨਾਹੀ, ਮੋਏ ਮੁੜ ਕੇ ਮੁੜਦੇ ਨਾਹੀ, ਕਿੱਥੇ ਹਾਕਾਂ ਮਾਰਾਂ।